ਹਾਂਜੀ, ਸੋ ਗੱਲ ਕਰਦੇ ਹਾਂ ਜੀ ਅੱਜ ਆਹ ਬੰਦੇ ਦੀ। ਇਹਨੂੰ ਪੰਜ ਸਾਲ ਹੋ ਗਏ, ਕਦੇ ਵੀ ਇਹਨੇ ਗੁੱਲੀ ਡੰਡੇ ਦੀ ਸਪਰੇਅ ਨਹੀਂ ਕਰੀ ਪਿਛਲੇ ਪੰਜ ਸਾਲਾਂ ਤੋਂ। ਸੋ ਕਾਰਨ ਪੁੱਛਿਆ, ਕਾਰਨ ਕਹਿੰਦਾ ਆਪਾਂ ਪਹਿਲਾਂ ਸੱਬੀ ਜੀਰੀ ਲਾ ਕੇ ਰੌਣੀ ਕਰ ਦੇਣੀ ਆ ਅਤੇ ਰੌਣੀ ਕਰਨ ਤੋਂ ਬਾਅਦ ਉਹਨੂੰ ਗਿੱਲੀ ਨੂੰ ਛੇੜ ਲੈਣਾ ਹੈ। ਗਿੱਲੀ ਨੂੰ ਛੇੜ ਕੇ ਬਰੀਕ ਕਰਕੇ ਰੂਟਾਵੀਟਰ ਨਾਲ ਵਾਹ ਕੇ ਦਸ ਦਿਨ ਦੱਬ ਕੇ ਛੱਡ ਦੇਣੀ ਆ ਅਤੇ ਉਹ ਤੋਂ ਬਾਅਦ ਦਸ ਦਿਨਾਂ ਬਾਅਦ ਫੇਰ ਚੰਗੀ ਤਰ੍ਹਾਂ ਵਾਹ ਕੇ ਬਰੀਕ ਕਰਕੇ ਮਸ਼ੀਨ ਨਾਲ ਬੀਜਣੀ ਆ ਅਤੇ ਉਹ ਤੋਂ ਬਾਅਦ ਪੰਜਵੇਂ ਕਿ ਛੇਵੇਂ ਦਿਨ ਫੇਰ ਮਾਰ ਦੇਣਾ ਸੁਹਾਗਾ ਇਹਦੇ 'ਤੇ। ਇੱਕ ਡੱਕਾ ਵੀ ਕਿਤੇ ਤੁਹਾਨੂੰ ਗੁੱਲੀ ਡੰਡੇ ਦਾ ਨਹੀਂ ਕਹਿੰਦਾ ਮਿਲੂਗਾ। ਸੋ ਪਿਛਲੇ ਪੰਜ ਸਾਲਾਂ ਤੋਂ ਕਦੇ ਸਪਰੇਅ ਨਹੀਂ ਕਰੀ ਵੀ ਬਸ ਇੱਦਾਂ ਹੀ ਉਹ ਕੀਤਾ। ਬਾਹਲਾ ਖਰਚਾ ਕਰਨ ਦੀ ਲੋੜ ਨਹੀਂ, ਬਸ ਥੋੜ੍ਹਾ ਜਿਹਾ ਸਬਰ ਕਰਨਾ ਪੈਂਦਾ।